ਜੈਦੀਪ ਆ ਗਿਆ ਟਿਊਸ਼ਨ ਤੋਂ?
ਹਾਂਜੀ ਮੰਮਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ ਕਿ ਮੈਂ ਬਹੁਤ ਥੱਕਿਆ ਹੋਇਆ ਵਾਂ ਪੜ੍ਹ ਪੜ੍ਹ ਕੇ, ਤੇ ਮੈਨੂੰ ਚਾਹ ਬਣਾ ਦਿਓ ਮਾੜੀ ਜੀ, ਤੇ ਰੋਟੀ ਥੋੜੀ, ਦੋ ਕੁ ਪਰੌਂਠੇ ਲਾ ਦਿਓ ਤੇ ਚਾਹ ਬਣਾ ਦਿਓ, ਮੈਂ ਪੀ ਲੈਂਦਾ ਵਾਂ। ਠੀਕ ਆ, ਛੇਤੀ ਕਰੋ ਬਸ, ਸਿਰ ਬੜਾ ਪੀੜ ਹੋਣ ਡਿਆ ਜੀ ਮੇਰਾ।
ਜੈਦੀਪ, ਮੈਂ ਸਵੇਰ ਦੀ ਕਿਤੇ ਵਿਹਲੀ ਆ ਪੁੱਤ? ਸਾਰੀ ਦਿਹਾੜੀ ਘਰ ਦੇ ਵਿੱਚ ਇੰਨੇ ਕੰਮ ਹੁੰਦੇ ਨਾ, ਥੱਕ ਜਾਂਦੀ ਆ ਮੈਂ ਕੰਮ ਕਰਦੀ ਕਰਦੀ। ਤੂੰ ਸਮਝਦਾ ਵੀ ਮੰਮਾ ਸਾਰੀ ਦਿਹਾੜੀ ਵਿਹਲੀ ਘਰ ਬੈਠੀ ਆ। ਮੇਰੇ ਵੀ ਕਿੰਨੇ ਕੰਮ ਹੁੰਦੇ, ਹਾਲੇ ਤੱਕ ਤੇ ਮੇਰੇ ਕੋਲ ਕੱਪੜੇ ਨਹੀਂ ਸੰਭਾਲੇ ਗਏ। ਸਾਰਾ ਕੰਮ ਕਰਨ ਵਾਲਾ ਪਿਆ ਵਾ ਪੁੱਤਰ। ਸਤਾਇਆ ਨਾ ਕਰੋ, ਕੁਝ ਨਾਲ ਆਪ ਵੀ ਕਰ ਲਿਆ ਕਰੋ ਥੋੜਾ ਬਹੁਤਾ।
ਮੰਮਾ ਜੀ, ਤੁਹਾਡੇ ਤੋਂ ਇੰਨੇ ਕੁ ਕੰਮ ਵੀ ਨਹੀਂ ਕੀਤਾ ਜਾਂਦਾ। ਇਹ ਕੰਮ ਸਾਡੇ ਨਹੀਂ, ਇਹ ਕੰਮ ਮੰਮੀਆਂ ਦੇ। ਬੱਚਿਆਂ ਦਾ ਕੰਮ ਬਸ ਪੜ੍ਹਨਾ ਹੀ ਆ। ਨਾਲੇ ਤੇ ਤੁਸੀਂ ਇੱਕ ਬੰਨੇ ਆਨੇ ਆ ਕਿ ਪੜ੍ਹ, ਨਾਲੇ ਤੁਸੀਂ ਆਨੇ ਆ ਕਿ ਕੰਮ ਕਰ। ਦੋ ਚੀਜ਼ਾਂ ਨਹੀਂ ਸਾਡੇ ਤੋਂ ਹੋਣੀਆਂ। ਅਸੀਂ ਇਸ ਤਰ੍ਹਾਂ ਕੰਮ ਕਰਕੇ ਆਉਂਦੇ, ਇੰਨਾ ਅਸੀਂ ਥੱਕੇ ਆ ਇੰਨਾ, ਤੇ ਤੁਸੀਂ ਇੰਨੇ 'ਚ ਹੀ ਥੱਕ ਗਏ ਆ। ਮੈਂ ਇੰਨਾ ਕੰਮ ਕਰਕੇ ਆਇਆ, ਇੰਨਾ ਪੜ੍ਹ ਕੇ ਆਇਆ ਮੈਂ। ਇਹ ਕੰਮ ਸਾਡੇ ਨਹੀਂ ਆ।
ਜਿਨ੍ਹਾਂ ਦੀਆਂ ਕੁੜੀਆਂ ਨਹੀਂ ਨਾ ਹੁੰਦੀਆਂ, ਉਹਨਾਂ ਦੇ ਮੁੰਡੇ ਹੁੰਦੇ, ਜਿਨ੍ਹਾਂ ਦੇ ਇਕੱਲੇ ਇਕੱਲੇ, ਉਹਨਾਂ ਦੇ ਮੁੰਡੇ ਹੀ ਨਾਲ ਕੰਮ ਕਰਵਾਉਂਦੇ ਆ। ਘਰ ਦਾ ਕੰਮ ਨਾਲ ਬੱਚੇ ਕਰਵਾ ਸਕਦੇ ਆ, ਹੱਥ ਵਟਾ ਸਕਦੇ ਆ। ਹੁਣ ਪਾਪਾ ਬਾਹਰ ਕਮਾਈ ਕਰੂਗਾ ਤੇ ਘਰ ਦੇ ਵਿੱਚ ਜਿਹੜੇ ਬੱਚੇ ਉਹ ਆਪਣੀ ਮੰਮੀ ਨਾਲ ਕੰਮ ਨਹੀਂ ਕਰਵਾ ਸਕਦੇ? ਸਾਡੇ ਕੰਮ ਨੂੰ ਕੋਈ ਕੰਮ ਨਹੀਂ ਗਿਣਦੇ ਤੁਸੀਂ। ਅਸੀਂ ਵਿਹਲੇ ਸਾਰੀ ਦਿਹਾੜੀ ਕੰਮ ਕਰਨ ਲਈ ਰੱਖੇ ਆ? ਅਸੀਂ ਵੀ ਕੋਈ ਕੰਮ ਕਰਨਾ ਹੁੰਦਾ। ਸਾਰਾ ਦਿਨ ਕੰਮ ਕਰ ਕਰਕੇ ਖੱਪ ਜੋ। ਇਹਦਾ ਮਤਲਬ ਕੀ ਹੋਇਆ ਵੀ ਜਨਾਨੀਆਂ ਦਾ ਕੰਮ ਕੋਈ ਕੰਮ ਨਹੀਂ ਗਿਣਦੇ ਸਾਰੇ ਦਿਨ ਦੇ ਵਿੱਚ? ਵਾਹ ਓਏ ਰੱਬਾ, ਕੀ ਕਿਸਮਤ ਲਿਖੀ ਔਰਤਾਂ ਦੀ। ਸਾਰਾ ਦਿਨ ਕੰਮ ਕਰੋ, ਖਪੋ, ਫਿਰ ਘਰ ਵਾਲੇ ਦੀਆਂ ਗੱਲਾਂ ਵੀ ਸੁਣੋ, ਫਿਰ ਬੱਚਿਆਂ ਦੀਆਂ ਵੀ ਗੱਲਾਂ ਸੁਣੋ। ਬੱਚਿਆਂ ਨੇ ਵੀ ਕਹਿਣਾ ਵੀ ਤੁਸੀਂ ਕੋਈ ਕੰਮ ਨਹੀਂ ਕਰਦੇ, ਸਾਰਾ ਦਿਨ ਵਿਹਲੀਆਂ। ਘਰ ਦੇ ਕੰਮਾਂ ਨੂੰ ਕਿਸੇ ਗਿਣਤੀ 'ਚ ਨਹੀਂ ਲਿਆ ਜਾਂਦਾ। ਘਰ ਦਾ ਕੰਮ ਕੋਈ ਕੰਮ ਨਹੀਂ। ਚੱਲ ਮਨਾ, ਭਾਂਡੇ ਸਾਫ਼ ਕਰ ਜਿਹੜੇ ਰਹਿੰਦੇ ਆ ਕਰਨ ਵਾਲੇ। ਕਰਨਾ ਹੀ ਪੈਣਾ ਆਪ ਹੀ ਕੰਮ ਤੈਨੂੰ। ਬਰਤਨ ਸਾਫ਼ ਕਰ ਲਾ ਮਨਾ। ਓਹੋ, ਇਹ ਵੀ ਕਿਤੇ ਮੈਨੂੰ ਹੀ ਉਡੀਕਣ ਡਏ ਸੀਗੇ। ਕਿੰਨਾ ਕੁ ਕੰਮ ਮੈਂ ਕਰ ਕਰ ਖੱਪ ਜਾਂ ਕੱਲੀ। ਸਾਰਾ ਦਿਨ ਕੰਮ ਕਰਨਾ ਪੈਂਦਾ ਵਾ। ਕੰਮ ਕਰਦੇ ਕਰਦੇ ਸਾਰਾ ਦਿਨ ਥੱਕ ਜਾਈਦਾ, ਫਿਰ ਵੀ ਕਹਿੰਦੇ ਕੋਈ ਕੰਮ ਨਹੀਂ ਕਰਦੇ ਘਰ ਦੇ ਵਿੱਚ। ਸਾਰੇ ਕੰਮ ਜਨਾਨੀਆਂ ਦੇ ਹਿੱਸੇ ਆਏ ਆ। ਔਲਾਦ ਦਾ ਕੀ ਸੁੱਖ ਹੋਇਆ? ਬੱਚੇ ਕੰਮ ਨਹੀਂ ਕਰ ਸਕਦੇ ਲਾਗੇ ਸਾਡੇ ਬਿਲਕੁਲ। ਕੁਛ ਨਹੀਂ ਹਾਲ ਅੱਜ ਕੱਲ੍ਹ ਦੇ ਬੱਚਿਆਂ ਦਾ। ਪੜ੍ਹਾਈ ਕਰ ਕਰ ਥੱਕ ਜਾਂਦੇ ਕਿਤੇ ਨਿਆਣੇ, ਕਹਿੰਦੇ ਪੜ੍ਹਾਈਆਂ ਕਰ ਕਰਕੇ ਅਸੀਂ ਥੱਕ ਗਏ ਆ। ਕਿੰਨੀ ਕੁ ਪੜ੍ਹਾਈ ਕਰ ਲੈਂਦੇ ਆ ਦੱਸੋ? ਦੋ ਅੱਖਰ ਪੜ੍ਹਦੇ, ਅਸੀਂ ਆਪਣੇ ਵੇਲਿਆਂ 'ਚ ਕਿਤੇ ਪੜ੍ਹਦੇ ਨਹੀਂ ਸੀ ਹੁੰਦੇ। ਕੋਈ ਹਾਲ ਨਹੀਂ ਬੱਚਿਆਂ ਦਾ।
ਸਾਰੇ ਕੰਮ ਕਰਨੇ ਪੈਂਦੇ। ਚਲੋ, ਕੰਮ ਤੇ ਮੇਰਾ ਹੋ ਗਿਆ, ਹੁਣ ਮੈਂ ਵਿਹਲੀ ਹਾਂ। ਪਤਾ ਨਹੀਂ ਸਿਰ ਮੇਰਾ ਬੜਾ ਦੁਖੀ ਜਾਂਦਾ, ਸਿਰ ਨੂੰ ਪਤਾ ਨਹੀਂ ਕੀ ਹੋ ਗਿਆ ਈ। ਸਿਰ ਦਰਦ ਕਰੀ ਜਾਂਦਾ। ਜੈਦੀਪ, ਮੇਰਾ ਸਿਰ ਬਹੁਤ ਦਰਦ ਹੋਣ ਡਿਆ ਪੁੱਤਰ, ਮੈਨੂੰ ਇੱਕ ਗੋਲੀ ਲਿਆ ਦੇ ਸਿਰ ਦਰਦ ਦੀ।
ਯਾਰ ਹੱਦ ਹੋ ਗਈ ਹੈ ਮੰਮਾ ਜੀ, ਤੁਸੀਂ ਇੰਨਾ ਕੁ ਕੰਮ ਕਰਕੇ ਥੱਕ ਗਏ ਹੋ। ਮੇਰੇ ਤੋਂ ਨਹੀਂ ਕੰਮ ਕੁੰਮ ਹੁੰਦੇ, ਮੈਂ ਨਹੀਂ ਗੋਲੀ ਗੋਲੀ ਲਿਆਉਣੀ, ਮੈਂ ਚੱਲਿਆ ਖੇਡਣ। ਮੰਮਾ ਜੀ, ਇੰਨਾ ਕੁ ਕੰਮ ਕਰਕੇ ਥੱਕ ਗਏ ਤੁਸੀਂ, ਸੌਂ ਗਏ ਜੇ। ਮੈਨੂੰ ਰੋਟੀ ਬਣਾ ਕੇ ਦਿਓ, ਭੁੱਖ ਲੱਗੀ ਆ ਮੈਨੂੰ ਖੇਡ ਕੇ ਆਏ ਦੀ।
ਪੁੱਤ, ਮੈਂ ਥੱਕ ਗਈ ਆ, ਮੈਨੂੰ ਬੁਖਾਰ ਚੜ ਗਿਆ ਯਾਰ, ਸੱਚੀ ਗੱਲ, ਮੈਨੂੰ ਵੇਖ ਕਿੰਨਾ ਬੁਖਾਰ ਚੜਿਆ ਵਾ, ਮੈਨੂੰ ਸਰੀਰ ਗਰਮ ਹੋ ਗਿਆ ਵਾ।
ਕਿਤੇ ਨਹੀਂ ਤੁਹਾਨੂੰ ਬੁਖਾਰ ਚੜਿਆ, ਉਤਰਾ ਤੁਸੀਂ ਆ ਕੰਬਲ 'ਚ ਪਏ ਤੇ ਤਾਂ ਕਰਕੇ ਗਰਮ ਹੋਏ ਆ। ਇੱਥੋਂ ਲੱਭ ਕੇ ਖਾ ਲੈਂਦੇ ਕੋਈ ਗੋਲੀ।
ਨਹੀਂ ਹੈਗੀ ਕੋਈ ਗੋਲੀ, ਮੈਂ ਵੇਖੀ ਸੀ, ਮੈਨੂੰ ਨਹੀਂ ਗੋਲੀ ਲੱਭੀ ਕੋਈ। ਮੈਂ ਸੱਚੀ ਨਹੀਂ ਠੀਕ, ਮੈਨੂੰ ਸੱਚੀ ਬੁਖਾਰ ਚੜਿਆ ਵਾ।
ਹੁਣ ਰੋਟੀ ਮੈਂ ਆਪ ਖਾਵਾਂ, ਮੈਨੂੰ ਕਰਨਾ ਪੈਣਾ ਲੱਗਦਾ ਸਾਰਾ ਕੁਝ। ਯਾਰ ਹੁਣ ਮੰਮਾ ਤੇ ਹੋ ਗਏ ਬਿਮਾਰ, ਤੇ ਹੁਣ ਮੈਂ ਸਬਜ਼ੀ ਕੋਈ ਖਾਵਾਂ, ਕੋਈ ਬਣੀ ਹੋਵੇ। ਇੱਥੇ ਬੈਠੇ ਆ ਕੁੱਕਰ 'ਚ ਕੀ। ਚਲੋ ਇੰਨਾ ਤੇ ਸ਼ੁਕਰ ਆ ਮੰਮੀ ਨੇ ਚੱਲ ਟਾਈਮ ਨਾਲ ਸਬਜ਼ੀ ਬਣਾਤੀ। ਚਲੋ ਹੁਣ ਰੋਟੀ ਕਿੱਦਾਂ ਪਕਾਵਾਂ ਮੈਂ? ਰੋਟੀ ਤਾਂ ਮੈਨੂੰ ਪਕਾਉਣੀ ਨਹੀਂ ਆਉਂਦੀ, ਮੰਮਾ ਉੱਠ ਨਹੀਂ ਸਕਦੇ, ਲੱਗਦਾ ਚੌਲ ਚੂਲ ਹੀ ਬਣਾਉਣੇ ਪੈਣੇ ਮੈਨੂੰ ਅੱਜ। ਚੱਲ ਆਪਾਂ ਤੇ ਹੁਣ ਖਾ ਲਈ ਆ ਰੋਟੀ, ਤੇ ਹੁਣ ਮੰਮੀ ਨੂੰ ਵੀ ਹੁਣ ਫੜਾਉਣੀ ਪੈਣੀ ਆ, ਹੁਣ ਕੀ ਕਰੀਏ, ਪੁੱਤ ਆ, ਮਾੜਾ ਜਿਹਾ ਤੇ ਆਉਂਦਾ ਹੀ ਆ ਭਾਵੇਂ ਜਿੰਨਾ ਵੀ ਹੈਗਾ। ਚੱਲ ਮੰਮੀ ਵਿਚਾਰੀ ਕੀ ਮਾਂਜਦੇ ਫਿਰੂਗੀ ਇਹਨੇ। ਆ ਇੱਧਰਲੇ ਦੋ ਤਿੰਨ ਮਾਂਜਦੇ ਆਪਾਂ, ਆਹ ਹੁਣ ਮਾਂਜਦੇ ਆ। ਮੰਮੀ ਨੇ ਕੀਤਾ ਕੀ ਲੋੜ ਹੀ ਭਾਂਡੇ ਮਾਂਜਣ ਦੀ, ਮੈਂ ਮਾਂਜ ਹੀ ਦੇਣੇ ਸੀ ਮੈਂ। ਹੁਣ ਬਿਮਾਰ ਹੋ ਗਏ, ਹੁਣ ਵਿਚਾਰੇ। ਚੌਲ ਪਾ ਕੇ ਦਿੰਦੇ ਆ। ਧੁੱਪ ਗਈ ਹੈ ਤੇ ਹੁਣ ਇਹਦੇ ਵਿੱਚ ਪਾਈਏ ਚੌਲ ਤੇ ਦਈਏ ਮੰਮੀ ਨੂੰ ਖਾਣ ਲਈ। ਸਬਜ਼ੀ ਪਾ ਲਈਏ ਵਿੱਚ ਕੌਲੀ 'ਚ। ਚੱਲ ਰੋਟੀ ਤੇ ਬਾਅਦ ਚ ਦਿੰਦੇ ਮੰਮੀ ਨੂੰ, ਪਹਿਲਾਂ ਘੜੀ ਆਪਾਂ ਕੱਪੜੇ ਤੇ ਹੁਣ ਪਾਉਣੇ ਤੇ ਪੈਣੇ ਹੀ ਆ, ਤੇ ਕੱਪੜਿਆਂ ਦੀ ਤਹਿ ਲਾ ਲਈਏ ਆਪਾਂ।
ਚਲੋ ਮਸ਼ੀਨ 'ਚ ਵੇਖਦੇ ਆ, ਕੱਪੜੇ ਧੋਣ ਵਾਲੇ ਸੀ ਥੋੜ੍ਹੇ ਜਿਹੇ, ਜਿਹੜੀ ਮੈਨੂੰ ਪਸੰਦ ਸੀ ਉਹ ਤੇ ਮੈਂ ਪਾਈ ਨਹੀਂ ਅਜੇ। ਇਹ 'ਚ ਵੇਖਦੇ। ਲੈ, ਮੰਮੀ ਵਿਚਾਰੀ ਬਿਮਾਰ ਹੈ ਅੱਗੇ ਤੇ ਹੋਰ ਕੱਪੜੇ ਧੋਤੇ ਮੰਮੀ ਵਿਚਾਰੀ ਨੇ। ਚੱਲ ਕੋਈ ਨਹੀਂ, ਆਪਾਂ ਹੁਣ ਇਹਨੂੰ ਸੁੱਕਣੇ ਪਾ ਦਿੰਦੇ ਆ। ਕਿੱਥੇ ਮੰਮੀ ਸੁੱਕਣੇ ਪਾਉਂਦੀ ਫਿਰੂਗੀ। ਚੱਲ ਆਪਾਂ ਕੱਪੜੇ ਵੀ ਹੁਣ ਸੁੱਕਣੇ ਪਾ ਹੀ ਦਿੰਦੇ ਆ। ਮੰਮੀ ਵਿਚਾਰੀ ਚੱਲ ਇੰਨਾ ਕੁ ਕਰ ਹੀ ਸਕਦੇ ਆ ਨਾ ਅੱਗੇ। ਚੱਲ ਆਪਾਂ ਨੂੰ ਕੀ, ਆਪਾਂ ਅੱਜ ਹੀ ਕਰਨੇ ਆ, ਬਾਅਦ 'ਚ ਆਪਾਂ ਫਿਰ ਮੰਮੀ ਦੇ ਬਾਅਦ 'ਚ ਕਰਨੇ ਆ। ਚੱਲ ਅੱਜ ਦੀ ਦਿਹਾੜੀ ਕਰ ਲੈਂਦੇ ਆ, ਆਪੇ ਸੁੱਕ ਸੱਕ ਜਾਣਗੇ ਇੱਥੇ। ਓਨਾ ਚਿਰ ਆਪਾਂ ਇਹਨਾਂ ਨੂੰ ਸੁੱਕ ਲੈਂਦੇ ਆ, ਫਿਰ ਓਨਾ ਚਿਰ ਆਪਾਂ ਬਾਕੀ ਦੇ ਜਿਹੜੇ ਖਿਲਾਰੇ ਆ ਉਹ ਚੁੱਕ ਲੈਂਦੇ ਆ। ਤਾਂ ਗੱਲ ਤੇ ਸੋਚਣ ਵਾਲੀ ਆ ਮੇਰੀ ਕਿ ਇੰਨਾ ਕੰਮ ਮੰਮੀ ਕਰਦੀ ਤੇ ਮੈਂ ਇੰਨਾ ਕੁ ਵੀ ਨਹੀਂ ਕਰ ਸਕਦਾ। ਮੈਂ ਉਹ ਹੀ ਕਹਿ ਤਾ ਕਿ ਥੱਕ ਗਿਆ ਮੈਂ। ਅਜੇ ਤੇ ਮੈਂ ਉਹ ਵੀ ਡੇਢ ਕੁ ਘੰਟਾ ਤੇ 2 ਕੁ ਘੰਟਾ ਕਰਕੇ ਆਇਆ ਮੈਂ, ਪੜ੍ਹ ਕੇ ਆਇਆ ਸੀ ਤੇ ਇੰਨੇ ਕੁ 'ਚ ਹੀ ਮੈਂ ਥੱਕ ਗਿਆ। ਉਹ ਤਾਂ ਗੱਲ ਤੇ ਸੋਚਣ ਵਾਲੀ ਉੱਦਾਂ, ਦੁੱਖ ਭਰੀ ਉੱਦਾਂ ਕਿ ਇੰਨਾ ਮੰਮੀ ਨੇ ਇੰਨਾ ਕੰਮ ਕਰਦੇ ਤਾਂਹੀਓ ਬਿਮਾਰ ਹੋਏ। ਜੇ ਕਿਤੇ ਮੈਂ ਵੀ ਮਾੜਾ ਜਿਹਾ, ਮੈਂ ਰੱਬਾ ਮਾਫ ਕਰਦੀ ਮੈਨੂੰ, ਜੇ ਮੇਰੇ ਮਾਂ ਨੇ ਕਿਹਾ ਸੀ ਨਾ ਅੱਗੇ ਕਿ ਕੰਮ ਕਰਦੇ ਤੇ ਮੈਂ ਜੇ ਕਰ ਦਿੰਦਾ ਨਾ ਕੰਮ ਮੰਮੀ ਦਾ, ਫਿਰ ਮੰਮੀ ਨੇ ਬਿਮਾਰ ਨਹੀਂ ਹੋਣਾ। ਚੱਲ ਕੋਈ ਨਹੀਂ, ਹੋਣ ਹੀ ਸਹੀ। ਆਂਦੇ ਨਹੀਂ ਹੁੰਦੇ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਜੀ ਆਂਦੇ ਹੁੰਦੇ ਕਿ ਜੇ ਤੇ ਬੰਦਾ ਗਲਤ ਹੈ ਤੇ ਜੇ ਸੁਧਰ ਜਾਊਗਾ ਤੇ ਮੇਰੇ ਲਈ ਉਹ ਵੀ ਵਧੀਆ। ਇਸ ਕਰਕੇ ਆਪਾਂ ਹੁਣ ਸੁਧਰਨ ਦਾ ਕੰਮ ਬਣੀਏ, ਕਿਉਂਕਿ ਸੁਧਰਨ ਦੇ ਵਿੱਚ ਹੀ ਆਪਣੀ ਭਲਾਈ ਹੈ। ਹੋਰ ਜਾਨੀ ਯਾਰ, ਮੈਂ ਅੱਗੇ ਥੱਕਿਆ ਪਿਆ, ਤੁਸੀਂ ਹੋਰ ਮੇਰੇ ਨਾਲ ਆਣ ਕੇ ਖੇਡੀ ਜਾਂਦੇ ਆ। ਮੇਰੀ ਨਹੀਂ ਅਜੇ ਖੇਡਣ ਦੀ ਵਾਹ। ਅੱਗੇ ਮੰਮੀ ਬਿਮਾਰ ਆ ਉੱਧਰ, ਇੱਧਰ ਮੈਂ ਕੰਮ ਕਰਨਾ ਪਿਆ ਸਾਰਾ, ਥੱਕ ਗਿਆ ਮੈਂ। ਚੱਲ ਕੋਈ ਨਹੀਂ, ਹੁਣ ਖੇਡੋ ਤੁਸੀਂ ਆਪੇ, ਮੈਂ ਨਹੀਂ ਖੇਡਣਾ। ਚਲੋ ਕੋਈ ਨਹੀਂ, ਆਪਾਂ ਹੁਣ ਅੰਦਰਲੇ ਕੰਮ ਸਾਂਭਦੇ ਹਾਂ। ਅੱਗੇ ਥੱਕਿਆ ਪਿਆ ਤਾਂ ਬੱਸ ਬੱਸ ਕਰਾਤੀ ਯਾਰ ਇੰਨੇ ਕੁ ਕੰਮ ਨੇ। ਹੁਣ ਪਤਾ ਲੱਗਾ ਕਿ ਮੰਮੀ ਇੰਨਾ ਮੰਮੀ ਕੰਮ ਕਰਦੇ, ਮੈਂ ਐਵੇਂ ਕਹਿ ਦਿੰਦਾ ਸੀ ਮੈਂ ਥੱਕ ਗਿਆ। ਅੱਜ ਤੋਂ ਬਾਅਦ ਨਹੀਂ ਮੈਂ ਮੰਮੀ ਨੂੰ ਮਨਾ ਕਰਨਾ ਮੈਂ, ਕਿਉਂਕਿ ਬਿਮਾਰ ਥੋੜ੍ਹੀ ਵੇਖਣਾ ਚਾਹੁੰਦਾ ਮੰਮੀ ਨੂੰ। ਚੱਲ ਕੋਈ ਨਹੀਂ ਯਾਰ, ਹੁਣ ਆਪਾਂ ਜਾਂਦੇ ਹਾਂ ਮੈਂ ਤੇ ਮੰਮੀ ਨੂੰ ਫਿਰ ਆਪਾਂ ਦਿੰਦੇ ਹਾਂ ਦਵਾਈ, ਦਵਾਈ ਦਿੰਦੇ ਹਾਂ ਤੇ ਠੀਕ ਕਰੀਏ ਮੰਮੀ ਨੂੰ ਤੇ ਮਾਫੀ ਮੰਗੀਏ ਛੇਤੀ ਛੇਤੀ ਮੰਮੀ ਤੋਂ, ਕਿਉਂਕਿ ਯਾਰ ਮਾਫੀ ਮੰਗਣ 'ਚ ਭਲਾਈ ਹੈ। ਇੰਨਾ ਮੈਂ ਇੰਨਾ ਕੰਮ ਕਰਤਾ ਵਾ ਤੇ ਬੱਸ ਬੱਸ ਹੋ ਗਈ ਹੈ ਤੇ ਮੰਮੀ ਦੇ ਰੋਜ਼ ਦਾ ਕੰਮ ਹੈ ਮੰਮੀ ਦਾ, ਤੇ ਅੱਜ ਬਿਮਾਰ ਹੋਏ ਕਿਤੇ, ਨਹੀਂ ਤੇ ਅੱਗੇ ਹੁੰਦੇ ਨਹੀਂ ਹੁੰਦੇ। ਧੰਨ ਆ ਮਾਤਾ ਵੀ, ਮਾਂ ਵੀ ਰੱਬ ਨੇ ਐਵੇਂ ਨਹੀਂ ਬਣਾਈ ਕਿ ਰੱਬ ਵਰਗੀ ਹੁੰਦੀ, ਰੱਬ ਦੇ ਸਮਾਨ ਹੀ ਹੁੰਦੀ। ਰੱਬਾ ਤੇਰਾ ਮੈਂ ਧੰਨਵਾਦ ਕਰਦਾ ਕਿ ਤੂੰ ਮੈਨੂੰ ਇਹੋ ਜਿਹੀ ਮਾਂ ਦਿੱਤੀ ਆ ਕਿ ਜਿਹੜੀ ਮੈਨੂੰ ਕੰਮ ਵੀ ਨਹੀਂ ਕਰਨ ਦਿੰਦੀ ਤੇ ਮੈਂ ਤਾਂ ਵੀ ਨਹੀਂ ਕਰਦਾ। ਚੱਲ ਕੋਈ ਨਹੀਂ, ਆਪਾਂ ਹੁਣ ਦਵਾਈ ਦਿੰਦੇ ਹਾਂ ਤੇ ਮੰਮੀ ਨੂੰ ਛੇਤੀ ਠੀਕ ਕਰੀਏ ਤੇ ਰੋਟੀ ਖਵਾਈਏ। ਬਾਕੀ ਦੇ ਖਿਲਾਰੇ ਬਾਅਦ 'ਚ ਚੁੱਕ ਲਾਂਗੇ, ਮੈਂ ਰੋਟੀ ਖਵਾਈਏ ਮੰਮੀ ਨੂੰ। ਮੰਮੀ ਵੀ ਵਿਚਾਰੀ ਭੁੱਖੀ ਹੋਣੀ, ਭੁੱਖ ਲੱਗੀ ਹੋਣੀ ਮੰਮੀ ਨੂੰ ਵੀ ਵਿਚਾਰੀ ਨੂੰ।
ਮੰਮਾ ਜੀ, ਉੱਠੋ, ਦਵਾਈ ਖਾ ਲਓ। ਦਵਾਈ ਲਿਆ ਤੁਹਾਡੇ ਲਈ ਮੈਂ।
ਹਾਏ ਪੁੱਤਰ, ਦਵਾਈ ਲਿਆਇਆ?
ਤਿੰਨ ਖੁਰਾਕਾਂ ਜੀ।
ਅੱਛਾ।
ਤੇ ਡਾਕਟਰ ਨੇ ਕਿਹਾ ਵਾ ਕਿ ਇੱਕ ਖੁਰਾਕ ਹੁਣ ਖਾ ਕੇ ਤੇ ਬਾਕੀ ਮੈਨੂੰ ਮਾਫ ਕਰ ਦਿਓ ਮੰਮਾ ਜੀ ਕਿ ਮੈਂ ਇੰਨਾ ਤੁਹਾਡਾ ਦਿਲ ਦੁਖਾਇਆ ਯਾਰ, ਮੈਂ ਦੁਖੀ ਕਰਦਾ ਰਿਹਾ ਹਰ ਵਾਰੀ। ਅੱਜ ਮੈਨੂੰ ਅਹਿਸਾਸ ਹੋ ਗਿਆ ਵਾ ਕਿ ਮਾਂ ਦੀ ਕੀ ਅਹਿਮੀਅਤ ਹੁੰਦੀ ਹੈ। ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਨਹੀਂ ਇਸ ਤਰ੍ਹਾਂ ਕਰਦਾ। ਹੁਣ ਤੁਹਾਡੇ ਨਾਲ ਕੰਮ ਕਰਾਇਆ ਕਰੂੰਗਾ ਅਗਾੜੀ ਹੋ ਹੋ ਕੇ। ਜਿਹੜਾ ਵੀ ਕੰਮ ਕਹੋਗੇ ਨਾ ਮੈਨੂੰ, ਕੰਮ ਕਹੋ ਬਸ, ਮੈਂ ਉਸੇ ਵੇਲੇ ਕਰ ਦਿਆ ਕਰੂੰਗਾ। ਮੈਂ ਬਸ ਕੰਮ ਭਾਵੇਂ ਜਿੰਨੇ ਮਰਜ਼ੀ ਦੇ ਦਿਓ, ਪਰ ਮੈਂ ਤੁਹਾਨੂੰ ਇਸ ਤਰ੍ਹਾਂ ਬੈੱਡ 'ਤੇ ਲੰਮੀ ਪਿਆ ਨਹੀਂ ਦੇਖਣਾ ਚਾਹੁੰਦਾ। ਤੇ ਬਾਕੀ ਮੈਨੂੰ ਅੱਜ ਤੋਂ ਸੱਚ ਹੀ ਕਿਹਾ ਸਿਆਣਿਆਂ ਨੇ ਕਿ ਮਾਂ ਦੀ ਜਗ੍ਹਾ ਨਹੀਂ ਕੋਈ ਵੀ ਲੈ ਸਕਦਾ। ਜੇ ਮਾਂ ਮਾੜੀ ਜਿਹੀ ਵੀ ਬਾਹਰ ਨਿਕਲ ਜੇ ਨਾ, ਤੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਾਂ ਨੂੰ ਫਿਰ ਆਪਾਂ ਨੂੰ ਰੋਟੀ ਆਪੇ ਕਰਨੀ ਪੈਂਦੀ ਹੈ, ਤਾਂ ਆਪਾਂ ਨੂੰ ਉਦੋਂ ਅਹਿਸਾਸ ਹੁੰਦਾ ਵਾ। ਇੱਦਾਂ ਨਹੀਂ ਹੁੰਦਾ। ਕਿੰਨੇ ਮੰਮਾ ਕੰਮ ਕਰਦੇ ਸੀ, ਆਪਾਂ ਨੂੰ ਉਹ ਵੀ ਕਰਨੇ ਪੈਂਦੇ ਬਾਅਦ 'ਚ ਜੇ ਮਾਂ ਘਰ ਨਾ ਹੋਵੇ। ਤੇ ਇਸ ਕਰਕੇ ਮਾਂ ਨੂੰ ਨਾ ਦਿਲ ਦੁਖਾਇਆ ਕਰੀਏ ਆਪਾਂ। ਤੇ ਅੱਜ ਤੋਂ ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਨਹੀਂ ਮੈਂ ਕਦੀ ਵੀ ਕਰਦਾ।
ਠੀਕ ਹੈ ਪੁੱਤ। ਬਸ ਬਸ, ਮੇਰਾ ਪੁੱਤ, ਮਨ ਨਹੀਂ ਭਰਨਾ। ਬਸ ਬਸ, ਮੇਰਾ ਪੁੱਤ, ਤੈਨੂੰ ਐਸਾ ਮਾਂ ਕੀ ਆ ਘਰ ਦੇ ਵਿੱਚ।
ਨਾਲੇ ਭਾਂਡੇ ਵੀ ਤੁਸੀਂ ਕਿਹਾ ਸੀ ਨਾ ਮਾਂਜਣ ਲਈ, ਮੈਂ ਉਹ ਵੀ ਮਾਂਜਦੇ ਜੀ। ਤੇ ਕੱਪੜੇ ਵੀ ਕੱਪੜੇ ਵੀ ਤੈਅ ਲਾਏ, ਉਹ ਵੀ ਮਾਰਦੇ।
ਹਾਏ, ਮੇਰੇ ਪੁੱਤ ਨੇ ਇਹਨਾਂ ਹੱਥਾਂ ਨਾਲ ਕੰਮ ਕੀਤਾ।
ਤੇ ਕੋਈ ਨਹੀਂ ਮਾਤਾ, ਇੰਨਾ ਕੰਮ ਕਿਹਾ ਤੁਸੀਂ ਤੇ ਫਿਰ ਮੈਂ ਕਰ ਹੀ ਸਕਦਾ ਇੰਨਾ ਕੁ ਤੇ। ਤੁਸੀਂ ਇੰਨਾ ਕਰਦੇ ਆ।
ਪੁੱਤ, ਮੈਂ ਕਦੀ ਨਹੀਂ ਚਾਹੁੰਦੀ ਹੁੰਦੀ ਕਿ ਮੇਰਾ ਪੁੱਤ ਕੋਈ ਕੰਮ ਕਰੇ। ਮੈਂ ਚਾਹੁੰਦੀ ਤੂੰ ਪੜ੍ਹ ਲਿਖ ਕੇ ਸੋਹਣਾ ਸਰਦਾਰ ਅਫਸਰ ਪੁੱਤ ਬਣੇ।
ਇਹੋ ਤੇ ਤੁਹਾਡੀ ਗਲਤੀ ਰਹੀ ਨਾ ਸਭ ਤੋਂ ਵੱਡੀ।
ਪਰ ਮਾਂ ਪਿਓ ਨੇ ਪੁੱਤ ਕਹਿੰਦੇ ਰਹਿਣਾ ਤੁਹਾਨੂੰ, ਸਾਡਾ ਫਰਜ਼ ਹੁੰਦਾ ਵਾ ਕਿ ਤੁਸੀਂ ਕੰਮ ਕਰੋ।
ਹਾਂਜੀ।
ਤੁਹਾਨੂੰ ਰੋਕਣਾ ਟੋਕਣਾ ਇਹ ਮਾਂ ਪਿਓ ਦਾ ਫਰਜ਼ ਹੁੰਦਾ ਪੁੱਤਰ।
ਹਾਂਜੀ।
ਇਸ ਕਰਕੇ ਤੁਹਾਨੂੰ ਡਾਹੀਦਾ ਵਾ ਵੀ ਆਹ ਵੀ ਕੰਮ 'ਚ ਹੱਥ ਵਟਾਓ, ਆ ਵੀ ਤੁਹਾਨੂੰ ਆਦਤ ਪਵੇ ਅੱਗੇ ਆਉਣ ਵਾਲੇ ਸਮੇਂ 'ਚ ਤੁਸੀਂ ਸਿਆਣੇ ਬਣੋ।
ਪਰ ਇਹੋ ਤੁਹਾਡੀ ਗਲਤੀ ਨਿਕਲੀ ਨਾ, ਤੁਸੀਂ ਮੈਨੂੰ ਕੰਮ ਨਹੀਂ ਕਰਨ ਦਿੰਦੇ ਰਹੇ। ਪਰ ਮੈਨੂੰ ਅੱਜ ਅਹਿਸਾਸ ਹੋ ਗਿਆ ਵਾ ਕਿ ਕਿੰਨਾ ਕਿ ਘਰਦੇ ਜੇ ਆਪਣੇ ਲਈ ਇੰਨਾ ਕਰਦੇ ਨਾ, ਇੰਨਾ ਅੱਗੇ ਪਿੱਛੇ ਭੱਜੇ ਫਿਰਦੇ ਆਪਣੇ ਲਈ ਕਿ ਰੋਟੀ ਖਾ ਲਏ ਪੁੱਤ ਆਪਣਾ ਵੱਡਾ ਹੋ ਜੇ, ਤੇ ਅਸੀਂ ਇੰਨਾ ਕੁ ਵੀ ਨਹੀਂ ਕਰ ਸਕਦੇ ਆਪਣੇ ਮਾਂ ਪਿਓ ਦਾ, ਇੰਨਾ ਕੁ ਵੀ ਨਹੀਂ ਦੇ ਸਕਦੇ ਆਪਾਂ।
ਚਲ ਕੋਈ ਨਹੀਂ ਪੁੱਤ, ਮੈਨੂੰ ਇਹੋ ਹੀ ਬੜੀ ਖੁਸ਼ੀ ਕਿ ਤੂੰ ਆਪਣੀ ਜ਼ਿੰਮੇਵਾਰੀ ਨੂੰ ਸਮਝਿਆ ਕਿ ਤੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਕੀਤਾ ਵਾ।
ਹਾਂਜੀ। ਸੋ ਦੋਸਤੋ, ਤੁਸੀਂ ਵੇਖ ਹੀ ਲਈ ਹੋਊਗੀ ਵੀਡੀਓ, ਤੇ ਇਹ ਵੀਡੀਓ ਸਿਰਫ ਅਸੀਂ ਮੋਟਿਵ ਸਾਡਾ ਇਹੋ ਹੀ ਕਿ ਜਿਹੜੇ ਵੀਰ ਭਰਾ ਭੈਣ ਜੋ ਵੀ ਆ ਸਾਰੇ, ਜਿਨ੍ਹਾਂ ਦੇ ਘਰੇ ਭੈਣਾਂ ਵੀ ਹੁੰਦੀਆਂ ਵਾ ਜਾਂ ਭਰਾ ਭੈਣ ਹੁੰਦੇ ਆ, ਤੇ ਉਹਨਾਂ ਲਈ ਮੈਂ ਇਹੋ ਹੀ ਆ ਕਿ ਰਿਕੁਐਸਟ ਹੈ ਮੇਰੀ, ਕਿ ਸਾਡੀ ਰਿਕੁਐਸਟ ਹੈ ਕਿ ਮਾਤਾ ਆਪਣੇ ਘਰਦਿਆਂ ਦੇ ਨਾਲ ਕੰਮ ਕਰਾਇਆ ਕਰੋ। ਇੰਨੇ ਕੁ ਨਾਲ ਕੋਈ ਨਹੀਂ ਆਪਣੇ ਪੜ੍ਹਾਈ ਦੁੱਖ ਚੱਲੀ। ਆਪਾਂ ਪੜ੍ਹ ਵੀ ਸਕਦੇ ਹਾਂ, ਕੰਮ ਕਰਕੇ ਵੀ ਪੜ੍ਹ ਸਕਦੇ ਹਾਂ।
ਤੇ ਇਸ ਕਰਕੇ ਆਪਾਂ ਬੱਚਿਆਂ ਨੂੰ ਨਾਲ, ਭੈਣਾਂ ਭਰਾਵਾਂ ਨੂੰ ਆਪਾਂ ਨੂੰ ਕਿਹਾ ਕਰੀਏ ਕਿ ਕਰਿਆ ਕਰੋ ਕੰਮ।
ਤੇ ਇਹਦੇ ਵਿੱਚ ਜੈਦੀਪ ਨੇ ਸਿਰਫ ਐਕਟ ਹੀ ਕੀਤਾ ਵਾ ਵੀਡੀਓ ਦੇ ਵਿੱਚ। ਉੱਦਾਂ ਜੈਦੀਪ ਬਹੁਤ ਆਗਿਆਕਾਰੀ ਆ, ਸਮਝਦਾਰ ਵਾ, ਮੇਰੇ ਨਾਲ ਸਾਰਾ ਕੰਮ ਆਲਰੇਡੀ ਕਰਵਾਉਂਦਾ ਵਾ, ਇਹੋ ਜਿਹੀ ਕੋਈ ਦਿੱਕਤ ਨਹੀਂ ਆ। ਸਿਰਫ ਆਪਾਂ ਐਕਟ ਕਰਕੇ ਤੁਹਾਨੂੰ ਮੋਟੀਵੇਟ ਹੀ ਕੀਤਾ ਵਾ ਕਿ ਥੋੜ੍ਹਾ ਜਿਹਾ ਜਿਹੜੇ ਬੱਚੇ ਕਈ ਵਾਰ ਜ਼ਿਆਦਾ ਘਰਾਂ 'ਚ ਇੱਦਾਂ ਚੱਲਦਾ ਕਿ ਬੱਚੇ ਆਪਣੇ ਮਦਰਸ ਦੇ ਨਾਲ ਕੋਈ ਕੋਆਪਰੇਟ ਨਹੀਂ ਕਰਦੇ, ਅਗਾੜੀ ਜਵਾਬ ਦਿੰਦੇ, ਪੜ੍ਹਦੇ ਨਹੀਂ ਆ, ਲਿਖਦੇ ਨਹੀਂ ਆ।
ਕਿਉਂਕਿ ਆਪਾਂ ਦੋਸਤੋ, ਕਿਉਂਕਿ ਦੇ ਵਿੱਚ ਅਸੀਂ ਵੇਖਿਆ ਵਾ ਕਿ ਯੁੱਗ ਇਹੋ ਜਿਹਾ ਆਇਆ ਵਾ ਕਿ ਆਪਾਂ ਮਾਂ ਪਿਓ ਨੂੰ ਕੁਝ ਸਮਝਦੇ ਨਹੀਂ ਆ, ਕਿ ਆਪਣੇ ਆਪਣੇ ਦੁਨੀਆ ਦੇ ਵਿੱਚ ਉੱਡੇ ਫਿਰਦੇ ਆਪਾਂ। ਜਿਨ੍ਹਾਂ ਨੇ ਦੱਸ ਆਪਾਂ ਇੰਨਾ ਕੁ ਵੀ ਨਹੀਂ ਕਰ ਸਕਦੇ ਕਿ ਮਾਂ ਪਿਓ ਨੇ ਆਪਾਂ ਨੂੰ ਇੰਨਾ ਪਾਲ ਪੋਸ ਕੇ ਵੱਡਾ ਕੀਤਾ ਤੇ ਕੰਮ ਵੀ ਨਹੀਂ ਕਰਨ ਦਿੰਦੇ, ਫਿਰ ਵੀ ਆਪਾਂ ਕਹਿੰਦੇ ਨਾ ਕਰਦੇ ਆਪਾਂ ਕਿ ਕੰਮ ਨਹੀਂ ਕਰਨਾ।
ਹਾਂਜੀ, ਤੇ ਥੋੜ੍ਹੀ ਬਸ ਇੰਨੀ ਰਿਕਵੈਸਟ ਆ ਤੁਹਾਡੇ ਅੱਗੇ ਕਿ ਸਾਡੀ ਵੀਡੀਓ ਤੇ ਕਮੈਂਟ ਕਰਕੇ, ਲਾਈਕ ਕਰਕੇ ਤੇ ਸ਼ੇਅਰ ਕਰਕੇ ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰਕੇ ਸਾਨੂੰ ਦੱਸਿਓ ਜ਼ਰੂਰ ਕਿ ਤੁਹਾਨੂੰ ਸਾਡੀ ਵੀਡੀਓ ਲੱਗੀ ਕਿਵੇਂ ਦੀ ਆ। ਅਗਰ ਤੁਸੀਂ ਸਾਨੂੰ ਉਤਸ਼ਾਹਿਤ ਕਰੋਗੇ ਤੇ ਆਪਾਂ ਇੱਦਾਂ ਦੀਆਂ ਹੋਰ ਵੀਡੀਓ, ਸਾਡੇ ਕੋਲ ਬਹੁਤ ਕਨਸੈਪਟ ਪਿਆ ਵਾ, ਆਪਾਂ ਬਣਾ ਬਣਾ ਕੇ ਤੁਹਾਡੇ ਲਈ ਪੇਸ਼ ਕਰਾਂਗੇ। ਇਹ ਸਿਰਫ ਆਪਾਂ ਸੈਂਪਲ ਵਾਲੀ ਛੋਟੀ ਜਿਹੀ ਇੱਕ ਵੀਡੀਓ ਬਣਾਈ ਆ ਕਿ ਵੇਖੋ ਦਰਸ਼ਕਾਂ ਦਾ ਕਿਵੇਂ ਪਿਆਰ ਮਿਲਦਾ ਸਾਨੂੰ। ਸੋ thank you ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਡੇ ਚੈਨਲ ਨੂੰ ਪਿਆਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਬਾਕੀ ਇਹ ਤਾਂ ਇੰਨਾ ਕੁ ਛੋਟਾ ਜਿਹਾ ਮਕਸਦ ਹੀ ਇਹੋ ਹੀ ਕਿ ਆਪਾਂ ਦੁਨੀਆਦਾਰੀ ਤੇ ਇਸ ਤਰ੍ਹਾਂ ਵੀਡੀਓ ਪਾਇਆ ਕਰੀਏ, ਤਾਂ ਕਿ ਆਪਣੇ ਇੱਕ ਇਸ ਤਰ੍ਹਾਂ ਵੀਡੀਓ ਪਾਈਏ ਤੇ ਅਗਲੇ ਦੇ ਦਿਮਾਗ 'ਚ ਥੋੜ੍ਹਾ ਜਿਹਾ ਹੋ ਜਾਂਦਾ ਵਾ ਕਿ ਚੱਲ ਨਹੀਂ ਆਪਾਂ ਇਸ ਤਰ੍ਹਾਂ ਕਰਿਆ ਕਰੀਏ। ਤੇ ਇਸ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਤੇ। ਤੇ ਕਮੈਂਟ ਦੇ ਵਿੱਚ ਜ਼ਰੂਰ ਕਰਿਓ ਕਿ ਕਨਸੈਪਟ ਕਿਸ ਤਰ੍ਹਾਂ ਦਾ ਲੱਗਾ, ਤੇ ਬਾਕੀ ਅਗਲਾ ਵੀ ਦੱਸ ਦਿਓ ਕਿ ਕਿਹੜੇ ਕਨਸੈਪਟ ਤੇ ਲਿਆਈਏ।